ਜੀਅਰੇ ਇਕ ਟੇਕ ਤੂੰ ਲਾਹਿ ਬਿਡਾਨੀ ਆਸ। ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਸੋ ਕਹੋ ਟਲ ਗੁਰ ਸੇਵੀਐ ਅਹਨਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹੋ ਸਿਰ ਸਾਂਦੈ ਸ਼ਾਹ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਊਦਮ ਕਰਤ ਆਨੰਦ ਭਇਆ ਸਿਮਰਤ ਸੁਖ ਸਾਰ। ਜਪ ਜਪ ਨਾਮ ਗੋਬਿੰਦ ਕਾ ਪੂਰਨ ਵਿਚਾਰ। ਊਦਮ ਕਰਤ ਆਨੰਦ ਭਇਆ ਸਿਮਰਤ ਸੁਖ ਸਾਰ। ਜਪ ਜਪ ਨਾਮ ਗੋਬਿੰਦ ਕਾ ਪੂਰਨ ਵਿਚਾਰ। ਚਰਨ ਕਮਲ ਗੁਰ ਕੇ ਜਪਤ ਹਰ ਜਪ ਹਉ ਜੀਵਾ। ਪਾਰ ਬ੍ਰਹਮ ਆਰਾਧਤੇ ਮੁਖ ਅੰਮ੍ਰਿਤ ਪੀਵਾ। ਰਹਾਉ। ਜੀ ਜੰਤ ਸਭ ਸੁਖ ਬਸੇ ਸਭ ਕੈ ਮਨ ਲੋਚ।
ਪਰ ਉਪਕਾਰ ਨਿਤ ਚਿਤਵਤੇ ਨਾਹੀ ਕਛ ਪੂਚੈ। ਧੰਨ ਸੋ ਥਾਨ ਬਸੰਤ ਧੰਨ, ਜਹ ਜਪੀਐ ਨਾਮ। ਕਥਾ ਕੀਰਤਨ ਹਰਿ ਅਤਿ ਕਣਾ, ਸੁਖ ਸਹਿਜ ਬਿਸਰਾਮ। ਮਨ ਤੇ ਕਦੇ ਨਾ ਵੀਸਰੈ, ਅਨਾਥ ਕੋ ਨਾਥ। ਨਾਨਕ ਪ੍ਰਭ ਸ਼ਰਨਾਗਤੀ, ਜਾ ਕੈ ਸਭ ਕਿਛ ਹਾਥ। ਮਨ ਤੇ ਕਦੇ ਨਾ ਵੇਸਰੈ, ਅਨਾਥ ਕੋ ਨਾਥ। ਨਾਨਕ ਪ੍ਰਭ ਸ਼ਰਨਾਗਤੀ, ਜਾ ਕੈ ਸਭ ਕਿਛ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹੱਲਾ ਪੰਜਵਾਂ। ਉਦਮ ਕਰਤ ਆਨੰਦ ਭਇਆ, ਸਿਮਰਤ ਸੁਖ ਸਾਰ। ਜਪ ਜਪ ਨਾਮ ਗੋਬਿੰਦ ਕਾ, ਪੂਰਨ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਲੋਪ ਚੰਡ ਕਾ ਹੋਏ ਗਏ, ਸੁਰਪਤ ਕਉ ਦੇ ਰਾਜ। ਦਾਨਵ ਮਾਰਿ ਭੀਖ ਕਰ, ਕੀਨੇ ਸੰਤਨ ਕਾਜ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ।
ਅੰਤ ਲਹੈਂਗੈ ਮੁਕਤ, ਫਲ ਪਾਵਤ ਹੈ ਭਗਵੰਤ। ਪੁਨ ਰਾਸ਼ਸ ਕਾ ਕਾਟਾ ਸੀਸਾ, ਸਰੀਅਸ ਕੇਤ ਜਗਤ ਕੇ ਈਸਾ। ਪਹੁ ਪਣ ਬ੍ਰਿਸ਼ਟ ਗਗਨ ਤੇ ਭਈ, ਸਭ ਹਿਣ ਆਨ ਵਧਾਏ ਦੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਵਈਆ। ਆਨ ਕੋ ਮਾਨ ਭਾਜਾ, ਕਹਾਂ ਲੋਭ ਖਾਨੋ ਜਿਤ ਪੋਆਏ। ਆਨ ਜੁਰੇ ਨਿਰਪ ਮੰਡਲ, ਜੀਤ ਤੇਤ ਸਭੈ ਤਿਨ ਤਾਸ ਦਿਖਾਏ। ਦੇਖ ਫਿਰੀ ਚਾਹੂੰ ਚਕਰਨ ਕੇ, ਨਿਰਪ ਰਾਜ ਕੁਮਾਰ ਹਿਰਦੈ ਨਹੀਂ ਲਿਆਏ। ਆਨ ਜੁਰੇ ਨਿਰਪ ਮੰਡਲ ਜੇ ਤੱਕ ਤੇ, ਸਭੈ ਤਿਨ ਤਾਸ ਦਿਖਾਏ। ਦੇਖ ਫਿਰੀ ਚਾਹੂੰ ਚਕਰਨ ਕੇ, ਨਿਰਪ ਰਾਜ ਕੁਮਾਰ ਹਿਰਦੈ ਨਹੀਂ ਲਿਆਏ। ਹਾਰ ਪਰਿਓ ਸਭ ਹੀ ਭਟ ਮੰਡਲ, ਭੂਪਤ ਹੇਰ ਦਸਾ ਮੁਰਝਾਏ। ਫੂਕ ਪਏ ਮੁਖ ਸੂਕ ਗਏ, ਸਭ ਰਾਜ ਕੁਮਾਰ ਫਿਰੈ ਘਰ ਆਏ। ਹਾਰ ਪਰਿਓ ਸਭ ਹੀ ਭਟ ਮੰਡਲ, ਭੂਪਤ ਹੇਰ ਦਸਾ ਮੁਰਝਾਏ। ਫੂਕ ਪਏ ਮੁਖ ਸੂਕ ਗਏ, ਸਭ ਰਾਜ ਕੁਮਾਰ ਫਿਰੈ ਘਰ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।